ਜ਼ਿਕਰ ਕਰਦੇ ਹਾਂ Sidhu Moosewala ਦੇ ਨਵੇਂ ਗੀਤ ਦੀ। ਨਵਾਂ ਗੀਤ ਅੱਜ ਰਿਲੀਜ਼ ਹੋਇਆ ਹੈ ਗੁਰਪੁਰਬ ਦੇ ਮੌਕੇ। ਵਾਰ ਹੈ, ਵਾਰ ਗਾਈ ਹੈ ਰਵਾਇਤੀ ਅੰਦਾਜ਼ ਦੇ ਵਿੱਚ ਤੇ ਹਰੀ ਸਿੰਘ ਨਲੂਆ ਜੋ ਸਿੱਖ ਫੌਜ ਦੇ ਜਰਨੈਲ ਸੀ, ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਜਰਨੈਲ ਸੀ, ਕਮਾਂਡਰ ਇਨ ਚੀਫ ਸੀ, ਉਹ ਉਹਨਾਂ ਨੂੰ ਲੈ ਕੇ ਇਹ ਵਾਰ ਗਾਈ ਗਈ ਹੈ ਤੇ ਇੱਕ ਘੰਟੇ ਦੇ ਵਿੱਚ ਹੀ ਇੱਕ ਪੁਆਇੰਟ ਅੱਠ ਮਿਲੀਅਨ ਵਿਊਜ਼ ਹੋ ਗਏ ਸੀ। ਲੋਕ ਇੰਤਜ਼ਾਰ ਕਰ ਰਹੇ ਸੀ ਜਦੋਂ ਇਹ ਗਾਣਾ ਪ੍ਰੀਮੀਅਰ ਹੋਣਾ ਸੀ, ਤਕਰੀਬਨ ਢਾਈ ਲੱਖ ਲੋਕ ਉਸੇ ਵੇਲੇ ਦੇਖ ਰਹੇ ਸੀ ਤੇ ਕਰੀਬ ਡੇਢ ਘੰਟੇ 'ਚ ਦੋ ਮਿਲੀਅਨ ਲੋਕਾਂ ਨੇ ਗੀਤ ਦੇਖਿਆ। ਇੱਕ ਘੰਟੇ ਦੇ ਵਿੱਚ ਰਿਕਾਰਡ ਇੱਕ ਪੁਆਇੰਟ ਅੱਠ ਮਿਲੀਅਨ ਲੋਕਾਂ ਨੇ ਗੀਤ ਦੇਖਿਆ ਤੇ ਦੋ ਘੰਟੇ 'ਚ ਦੋ ਮਿਲੀਅਨ ਲੋਕਾਂ ਨੇ ਗੀਤ ਦੇਖ ਲਿਆ ਹੈ। ਉੱਨੀ ਮਿੰਟ ਦੇ ਵਿੱਚ, ਪਹਿਲੇ ਉੱਨੀ ਮਿੰਟ ਦੇ ਵਿੱਚ ਦਸ ਲੱਖ ਲੋਕਾਂ ਨੇ ਗੀਤ ਦੇਖ ਲਿਆ ਸੀ, ਇੱਕ ਮਿਲੀਅਨ ਲੋਕਾਂ ਨੇ ਗੀਤ ਦੇਖ ਲਿਆ ਸੀ। ਇਸ ਇਹ ਵਾਰ ਹੈ, ਢਾਡੀ ਵਾਰ ਹੈ, ਰਵਾਇਤੀ ਅੰਦਾਜ਼ ਦੇ ਨਾਲ ਗਾਈ ਗਈ ਹੈ। ਹਰੀ ਸਿੰਘ ਨਲੂਆ ਦੇ ਦਾ ਜ਼ਿਕਰ ਇਸ ਵਾਰ ਦੇ ਵਿੱਚ ਕੀਤਾ ਗਿਆ ਹੈ, ਸਿੱਖ ਯੋਧੇ ਦਾ ਜ਼ਿਕਰ ਇਸ ਵਾਰ ਦੇ ਵਿੱਚ ਕੀਤਾ ਗਿਆ ਹੈ ਤੇ ਇਸ ਇਹ ਦੂਸਰਾ ਗੀਤ ਹੈ Sidhu Moosewala ਦੀ ਮੌਤ ਤੋਂ ਬਾਅਦ। ਇਸ ਤੋਂ ਪਹਿਲਾਂ ਐਸ ਵਾਈ ਐਲ ਗੀਤ ਰਿਲੀਜ਼ ਹੋਇਆ ਸੀ, ਹਾਲਾਂਕਿ ਐਸ ਵਾਈ ਐਲ ਗੀਤ ਦੋ ਦਿਨ ਬਾਅਦ ਹੀ ਬੈਨ ਕਰ ਦਿੱਤਾ ਗਿਆ ਸੀ ਭਾਰਤ ਦੇ ਵਿੱਚ, ਲੇਕਿਨ ਹੁਣ ਇਹ ਦੂਸਰਾ ਗੀਤ ਆਇਆ ਹੈ। ਉਹਨਾਂ ਦੇ ਪਿਤਾ Balkaur singh ਨੇ ਨਿਊਜ਼ ਅਠਾਰਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਉਹਨਾਂ ਦਾ ਕਹਿਣਾ ਸੀ ਕਿ ਉਹ ਚਾਹੁੰਦੇ ਸੀ ਕਿ ਇਹ ਗੀਤ ਉਹ ਸਭ ਤੋਂ ਪਹਿਲਾਂ ਰਿਲੀਜ਼ ਕਰਦੇ, ਲੇਕਿਨ ਉਸ ਸਮੇਂ ਐਸ ਵਾਈ ਐਲ ਦਾ ਮੁੱਦਾ ਸੀ ਤਾਂ ਐਸ ਵਾਈ ਐਲ ਦਾ ਗੀਤ ਉਸ ਵੇਲੇ ਰਿਲੀਜ਼ ਕੀਤਾ ਗਿਆ ਤੇ ਹੁਣ ਇਹ ਦੂਸਰਾ ਗੀਤ ਹੈ। ਤੇ ਇਸ ਨੂੰ ਲੈ ਕੇ ਖਾਸ ਗੱਲਬਾਤ ਉਹਨਾਂ ਨੇ ਨਿਊਜ਼ ਅਠਾਰਾਂ ਦੇ ਨਾਲ ਕੀਤੀ ਕਿ ਹਰੀ ਸਿੰਘ ਨਲੂਆ ਜਿੱਥੇ ਜਿੱਥੇ ਗਏ, ਜਿੱਥੇ ਜਿੱਥੇ ਉਹਨਾਂ ਨੇ ਜੰਗਾਂ ਲੜੀਆਂ, ਉੱਥੇ ਜਾ ਕੇ Sidhu Moosewala ਇਸ ਦਾ ਵੀਡੀਓ ਸ਼ੂਟ ਕਰਨਾ ਚਾਹੁੰਦਾ ਸੀ, ਲੇਕਿਨ ਜੋ ਸਭ ਕੁਝ ਵਾਪਰਿਆ ਉਸ ਤੋਂ ਬਾਅਦ ਇਹ ਪੋਸੀਬਲ ਨਹੀਂ ਹੋ ਪਾਇਆ। ਤਾਂ ਉਹਨਾਂ ਦੇ ਵੱਲੋਂ ਕਈ ਸਾਰੇ ਵਿਜ਼ੂਅਲਸ ਲੈ ਕੇ ਇਸ ਗਾਣੇ ਦਾ ਵੀਡੀਓ ਬਣਾਇਆ ਗਿਆ ਹੈ, ਜਿਸ ਦੇ ਵਿੱਚ ਹਰੀ ਸਿੰਘ ਨਲੂਆ ਦੀਆਂ ਪੇਂਟਿੰਗਸ ਦਾ ਇਸਤੇਮਾਲ ਕੀਤਾ ਗਿਆ ਹੈ, ਸ਼ਸਤਰਾਂ ਦੀਆਂ ਤਸਵੀਰਾਂ ਦਾ ਇਸਤੇਮਾਲ ਕੀਤਾ ਗਿਆ ਹੈ, ਮਹਾਰਾਜਾ ਰਣਜੀਤ ਸਿੰਘ ਦੀਆਂ ਜਿਹੜੀਆਂ ਪੇਂਟਿੰਗਸ ਨੇ ਉਸ ਦੇ ਵਿਜ਼ੂਅਲਸ ਇਸ ਵੀਡੀਓ ਦੇ ਵਿੱਚ ਵਰਤੇ ਗਏ ਨੇ। ਹਰੀ ਸਿੰਘ ਨਲੂਆ ਤੇ ਵਾਰ ਗਾਈ ਗਈ ਹੈ। Sidhu Moosewala ਦੇ ਪਿਤਾ ਨੇ ਨਿਊਜ਼ ਅਠਾਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ ਇਸ ਗੀਤ ਦੇ ਬਾਰੇ, ਇਸ ਗੀਤ ਤੋਂ ਰਿਲੀਜ਼ ਹੋਣ ਤੋਂ ਬਾਅਦ ਉਹ ਵੀ ਸੁਣਦੇ ਹਾਂ ਕੀ ਕੁਝ ਕਹਿ ਰਹੇ ਨੇ।
Moosewala ਦੇ ਫਾਦਰ ਸਾਹਿਬ ਜੁੜ ਚੁੱਕੇ ਨੇ Balkaur singh ਜੀ, ਔਰ ਵਾਰ ਜਿਹੜੀ ਸਿੱਧੂ ਦਾ ਨਵਾਂ ਗਾਣਾ ਆਇਆ ਹੈ ਉਹਦੇ ਬਾਰੇ ਗੱਲ ਕਰਾਂਗੇ। ਬਲਕੌਰ ਜੀ, ਜਿਹੜੀ ਇਹ ਗਾਣਾ ਧਾਰਮਿਕ ਗਾਣਾ ਵਾਰ ਹੈ ਔਰ ਇੱਕ ਅਲੱਗ ਅੰਦਾਜ਼ ਵਿੱਚ ਹਰੀ ਸਿੰਘ ਨਲੂਆ ਦੇ ਉੱਪਰ ਸਿੱਧੂ ਦਾ ਗਾਣਾ, ਕਿੱਦਾਂ ਦੇਖਦੇ ਹੋ ਉਸ ਗਾਣੇ ਨੂੰ?
ਤਾਂ Sidhu Moosewala ਦੇ ਪਿਤਾ Balkaur singh ਨੇ ਗੀਤ ਰਿਲੀਜ਼ ਹੋਣ ਤੋਂ ਬਾਅਦ ਨਿਊਜ਼ ਅਠਾਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ ਤੇ ਜ਼ਿਕਰ ਕੀਤਾ ਹੈ ਕਿ ਕਿਸ ਤਰੀਕੇ ਦੇ ਨਾਲ Sidhu Moosewala ਇਸ ਗੀਤ ਦੀ ਦਾ ਆਈਡੀਆ ਕਿੱਥੋਂ ਆਇਆ। ਉਹਨਾਂ ਦਾ ਕਹਿਣਾ ਹੈ ਕਿ ਜਥੇਦਾਰ ਅਕਾਲ ਤਖਤ ਸਾਹਿਬ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਕੌਮੀ ਯੋਧਿਆਂ, ਸਿੱਖ ਯੋਧਿਆਂ ਦੇ ਉੱਤੇ ਵੀ ਕੋਈ ਗੀਤ ਗਾਓ, ਤਾਂ ਉੱਥੋਂ ਇਹ ਇਹ ਇਸ ਗੀਤ ਦੇ ਬਾਰੇ ਸੋਚਿਆ, ਇਸ ਵਾਰ ਦੇ ਬਾਰੇ ਸੋਚਿਆ ਤੇ ਇੱਛਾ ਸੀ ਪਾਕਿਸਤਾਨ ਦੇ ਵਿੱਚ ਜਾ ਕੇ ਸ਼ੂਟ ਕਰਨ ਦੀ, ਜਿੱਥੇ ਜਿੱਥੇ ਹਰੀ ਸਿੰਘ ਨਲੂਆ ਨੇ ਜੰਗਾਂ ਲੜੀਆਂ, ਜਿੱਤੀਆਂ, ਉੱਥੇ ਸਾਰੇ ਕਿਤੇ ਜਾਣ ਦੀ ਇੱਛਾ ਸੀ, ਲੇਕਿਨ ਉਹ ਪੋਸੀਬਲ ਨਹੀਂ ਹੋ ਪਾਇਆ। ਹਰੀ ਸਿੰਘ ਨਲੂਆ ਪੰਜਾਬ ਦੇ ਵੀਰ ਨਾਇਕ ਨੇ, ਸਿੱਖ ਇਤਿਹਾਸ ਦੇ ਵਿੱਚ ਪ੍ਰਮੁੱਖ ਯੋਧੇ ਜਰਨੈਲ ਰਹੇ ਨੇ। ਨਲੂਆ ਦਾ ਜਨਮ ਗੁਜਰਾਂਵਾਲਾ 'ਚ ਹੋਇਆ, ਜਮਰੌਦ ਦੇ ਵਿੱਚ ਉਹਨਾਂ ਦੀ ਮੌਤ ਹੋਈ ਸੀ। ਅਫਗਾਨਾਂ ਦੇ ਖਿਲਾਫ ਕਈ ਜੰਗਾਂ ਲੜੀਆਂ, ਜਿੱਤੀਆਂ। ਖੌਫ ਸੀ ਦੁਸ਼ਮਣਾਂ ਦੇ ਵਿੱਚ ਜਰਨੈਲ ਹਰੀ ਸਿੰਘ ਨਲੂਆ ਦਾ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਸਭ ਤੋਂ ਭਰੋਸੇਯੋਗ ਕਮਾਂਡਰ ਸੀ। ਅਫਗਾਨਾਂ ਨੂੰ ਖੈਬਰ ਦਰੇ ਦੇ ਰਾਹੀਂ ਪੰਜਾਬ 'ਚ ਦਾਖਲ ਹੋਣ ਤੋਂ ਰੋਕਿਆ ਤੇ ਸਿੱਖ ਰਾਜ ਨੂੰ ਦੂਰ ਦੂਰ ਤੱਕ ਫੈਲਾਉਣ ਦੇ ਵਿੱਚ ਹਰੀ ਸਿੰਘ ਨਲੂਆ ਦੀ ਵੱਡੀ ਭੂਮਿਕਾ ਸੀ। ਖੈਬਰ ਪਾਸ ਤੱਕ ਸਿੱਖ ਰਾਜ ਨੂੰ ਲੈ ਕੇ ਗਏ। ਵੀਹ ਵੱਡੀਆਂ ਤੇ ਇਤਿਹਾਸਕ ਜੰਗਾਂ ਦੀ ਉਹਨਾਂ ਨੇ ਅਗਵਾਈ ਕੀਤੀ। ਕਸੂਰ, ਸਿਆਲਕੋਟ, ਅਟਕ, ਮੁਲਤਾਨ, ਕਸ਼ਮੀਰ ਤੇ ਜਮਰੌਦ ਦੀਆਂ ਜੰਗਾਂ ਦੀ ਅਗਵਾਈ ਕੀਤੀ ਤੇ ਜਿੱਤੀਆਂ ਵੀ। ਬੀਬੀ ਜਗੀਰ ਕੌਰ ਨੂੰ ਅਕਾਲੀ ਦਲ ਚੋਂ ਬਾਹਰ ਕਰ ਦਿੱਤਾ ਗਿਆ ਹੈ ਤੇ ਹੁਣ ਇਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਅੱਜ ਐਸਜੀਪੀਸੀ ਮੈਂਬਰਾਂ ਦੇ ਨਾਲ ਮੀਟਿੰਗ ਕਰਨ ਜਾ ਰਹੇ ਨੇ। ਕੱਲ ਨੂੰ ਐਸਜੀਪੀਸੀ ਦੇ ਪ੍ਰਧਾਨ ਦੀ ਚੋਣ ਹੋਣ ਜਾ ਰਹੀ ਹੈ ਤੇ ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਅੱਜ ਐਸਜੀਪੀਸੀ ਮੈਂਬਰਾਂ ਦੇ ਨਾਲ ਮੀਟਿੰਗ ਕਰਨ ਜਾ ਰਹੇ ਨੇ। ਜਗੀਰ ਕੌਰ ਨੂੰ ਕੱਢਣ ਤੋਂ ਬਾਅਦ ਇਹ ਪਹਿਲੀ ਮੀਟਿੰਗ ਹੈ। ਬੀਬੀ ਜਗੀਰ ਕੌਰ ਚੋਣ ਲੜ ਰਹੇ ਨੇ ਐਸਜੀਪੀਸੀ ਪ੍ਰਧਾਨ ਦੇ ਲਈ। ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਨੇ, ਪ੍ਰਧਾਨ ਨੇ, ਪਾਰਟੀ ਦੇ ਆਗੂਆਂ ਨੇ ਕਿਹਾ ਕਿ ਤੁਸੀਂ ਚੋਣ ਨਾ ਲੜੋ। ਹਰਜਿੰਦਰ ਸਿੰਘ ਧਾਮੀ ਅਕਾਲੀ ਦਲ ਦੇ ਉਮੀਦਵਾਰ ਐਲਾਨੇ ਗਏ ਨੇ, ਉਹਨਾਂ ਦੇ ਖਿਲਾਫ ਚੋਣ ਨਾ ਲੜੋ। ਲੇਕਿਨ ਬੀਬੀ ਜਗੀਰ ਕੌਰ ਬਜ਼ਿੱਦ ਸੀ। ਉਹਨਾਂ ਦੇ ਨਾਲ ਕਈ ਦੌਰ ਦੀ ਗੱਲਬਾਤ ਚੱਲੀ, ਲੇਕਿਨ ਬੀਬੀ ਜਗੀਰ ਕੌਰ ਬਜ਼ਿੱਦ ਰਹੇ ਨੇ। ਕਈ ਸਾਰੇ ਬਿਆਨ ਉਹਨਾਂ ਦੇ ਆਏ ਇਸ ਸਭ ਨੂੰ ਲੈ ਕੇ, ਜਿਸ ਤੋਂ ਬਾਅਦ ਕੱਲ ਉਹਨਾਂ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ। ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਖਾਰਜ ਕਰ ਦਿੱਤੀ ਗਈ ਹੈ ਬੀਬੀ ਜਗੀਰ ਕੌਰ ਦੀ। ਤੇ ਅੱਜ ਉਸ ਸਭ ਤੋਂ ਬਾਅਦ ਐਸਜੀਪੀਸੀ ਮੈਂਬਰਾਂ ਦੇ ਨਾਲ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਅੱਜ ਮੁਲਾਕਾਤ ਕਰਨਗੇ। ਕੱਲ ਦੀਆਂ ਚੋਣਾਂ ਨੂੰ ਲੈ ਕੇ ਰਣਨੀਤੀ ਤੈਅ ਕੀਤੀ ਜਾਏਗੀ। ਐਸਜੀਪੀਸੀ ਪ੍ਰਧਾਨ ਦੀ ਚੋਣ ਨੂੰ ਲੈ ਕੇ ਮੰਥਨ ਹੋਏਗਾ। ਅੱਜ ਸ਼ਾਮ ਚਾਰ ਵਜੇ ਮੀਟਿੰਗ ਹੋਣ ਜਾ ਰਹੀ ਹੈ। ਕੱਲ ਨੂੰ ਐਸਜੀਪੀਸੀ ਦੇ ਪ੍ਰਧਾਨ ਤੇ ਹੋਰ ਅਹੁਦੇਦਾਰ ਚੁਣੇ ਜਾਣੇ ਨੇ। ਅਕਾਲੀ ਦਲ ਦੇ ਵੱਲੋਂ ਮੌਜੂਦਾ ਜੋ ਐਸਜੀਪੀਸੀ ਪ੍ਰਧਾਨ ਨੇ, ਉਹੀ ਉਮੀਦਵਾਰ ਨੇ ਐਸਜੀਪੀਸੀ ਪ੍ਰਧਾਨ ਦੇ ਲਈ ਅਹੁਦੇ ਦੇ ਲਈ। ਹਰਜਿੰਦਰ ਸਿੰਘ ਧਾਮੀ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਅੱਜ ਬੈਠਕ ਹੋਣ ਜਾ ਰਹੀ ਹੈ। ਰਾਜੀਵ ਸ਼ਰਮਾ ਸਾਡੇ ਸਹਿਯੋਗੀ ਫੋਨ ਲਾਈਨ ਦੇ ਉੱਤੇ ਜੁੜੇ ਹੋਏ ਨੇ। ਰਾਜੀਵ, ਕੀ ਕੁਝ ਤੁਹਾਡੇ ਕੋਲ ਪੂਰੀ ਜਾਣਕਾਰੀ, ਅਕਾਲੀ ਦਲ ਦੀ ਕੀ ਰਣਨੀਤੀ ਹੋਏਗੀ, ਖਾਸ ਕਰਕੇ ਉਦੋਂ ਜਦੋਂ ਬੀਬੀ ਜਗੀਰ ਕੌਰ ਚੋਣ ਲੜਨ ਤੇ ਬਜ਼ਿੱਦ ਨੇ, ਐਸਜੀਪੀਸੀ ਪ੍ਰਧਾਨ ਦੇ ਲਈ ਚੋਣ ਲੜ ਰਹੇ ਨੇ ਤੇ ਪਾਰਟੀ ਚੋਂ ਉਹਨਾਂ ਨੂੰ ਹੁਣ ਬਾਹਰ ਕਰ ਦਿੱਤਾ ਗਿਆ ਹੈ, ਤਾਂ ਅਕਾਲੀ ਦਲ ਦੀ ਰਣਨੀਤੀ ਕੀ ਰਹਿਣ ਵਾਲੀ ਹੈ?
ਜੀ ਬਿਲਕੁਲ ਅਰਸ਼, ਇਹ ਪਹਿਲੀ ਵਾਰ ਹੋ ਰਿਹਾ ਕਿ ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਨਾਮ ਜੋ ਹੈ ਉਹ ਪਹਿਲਾਂ ਤੋਂ ਹੀ ਐਲਾਨ ਦਿੱਤਾ ਗਿਆ, ਕਿਉਂਕਿ ਬੀਬੀ ਜਗੀਰ ਕੌਰ ਜੋ ਕਿ ਇੱਕ ਅਸੀਂ ਕਹਿ ਸਕਦੇ ਕਿ ਕੱਟੜ ਟਕਸਾਲੀ ਅਕਾਲੀ ਸੀ, ਹਾਲਾਂਕਿ ਉਹ ਅੱਜ ਵੀ ਆਪਣੇ ਆਪ ਨੂੰ ਅਕਾਲੀ ਦਲ ਦੇ ਹੀ ਮੈਂਬਰ ਦੱਸਦੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਬਾਦਲ ਪਰਿਵਾਰ ਦੇ ਨਾਲ ਕਿਤੇ ਨਾ ਕਿਤੇ ਨਾਰਾਜ਼ਗੀ ਹੈ।
ਹੂੰ
ਔਰ ਇਹੀ ਕਾਰਨ ਹੈ ਕਿ ਪਹਿਲਾਂ ਉਹਨਾਂ ਨੇ ਕਿਹਾ ਕਿ ਮੈਂ ਇਲੈਕਸ਼ਨ ਜਿਹੜੀ ਹੈ ਉਹ ਲੜਾਂਗੀ ਪ੍ਰਧਾਨਗੀ ਦੇ ਅਹੁਦੇ ਦੀ, ਪਰ ਉਸ ਤੋਂ ਬਾਅਦ ਉਹਨਾਂ ਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ। ਤਾਂ ਅੱਜ ਚਾਰ ਵਜੇ ਜਿਹੜੀ ਆ ਮੀਟਿੰਗ ਹੋਣੀ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਭਾਵੇਂ ਹੁਣ ਤੱਕ ਜਿੰਨੀਆਂ ਵੀ ਪ੍ਰਧਾਨਗੀ ਦੀਆਂ ਚੋਣਾਂ ਹੋਈਆਂ ਨੇ, ਤਾਂ ਉਸ ਤੋਂ ਪਹਿਲਾਂ ਇਹ ਇੱਕ ਰਵਾਇਤ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜੋ ਹੈ ਇੱਕ ਦਿਨ ਪਹਿਲਾਂ ਜਿੰਨੇ ਵੀ ਮੈਂਬਰ ਉਹਨਾਂ ਦੇ ਹੱਕ ਦੇ ਵਿੱਚ ਹੁੰਦੇ ਨੇ ਅਕਾਲੀ ਦਲ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਿੱਧੇ ਤੌਰ ਤੇ ਜੁੜੇ ਨੇ, ਤਾਂ ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾਂਦੀ। ਹਾਲਾਂਕਿ ਪਹਿਲਾਂ ਮੀਟਿੰਗ ਦੇ ਵਿੱਚ ਇਹ ਏਜੰਡਾ ਹੁੰਦਾ ਸੀ ਕਿ ਉਹਦੇ ਵਿੱਚ ਇਹ ਤੈਅ ਕੀਤਾ ਜਾਂਦਾ ਸੀ ਕਿ ਕੱਲ ਕਿਸ ਨੂੰ ਉਮੀਦਵਾਰ ਬਣਾਇਆ ਜਾਣਾ ਜਾਂ ਕਿਸ ਦੇ ਹੱਕ ਦੇ ਵਿੱਚ ਅਸੀਂ ਜੋ ਹੈ ਉਹ ਭੁਗਤਣੀ ਹੈ ਜਿਹੜੀ ਵੋਟ।
ਹੂੰ
ਪਰ ਜੋ ਹੈ ਇੱਕ ਇਲਜ਼ਾਮ ਲੱਗਦਾ ਹੁੰਦਾ ਸੀ ਕਿ ਲਿਫਾਫੇ ਦੇ ਵਿੱਚੋਂ ਪ੍ਰਧਾਨ ਦਾ ਨਾਮ ਕੱਢਿਆ ਜਾਂਦਾ, ਤਾਂ ਕਿਤੇ ਨਾ ਕਿਤੇ ਅਕਾਲੀ ਦਲ ਨੇ ਇੱਕ ਨਵੀਂ ਪਿਰਤ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ ਕਿ ਪ੍ਰਧਾਨ ਦੇ ਅਹੁਦੇ ਦਾ ਜਿਹੜਾ ਉਮੀਦਵਾਰ ਹੈ ਉਸ ਦੇ ਨਾਮ ਦਾ ਐਲਾਨ ਪਹਿਲਾਂ ਹੀ ਕਰ ਦਿੱਤਾ ਗਿਆ। ਪਰ ਬੀਬੀ ਜਗੀਰ ਕੌਰ ਇੱਕ ਸਟਰੋਂਗ ਅਸੀਂ ਕਹਿ ਸਕਦੇ ਕੈਂਡੀਡੇਟ ਹੈ। ਔਰ ਸਭ ਤੋਂ ਵੱਡੀ ਗੱਲ ਕਿ ਪਹਿਲਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਨਾਮ ਦਾ ਜਿਹੜਾ ਐਲਾਨ ਕੀਤਾ ਜਾਂਦਾ ਸੀ ਉਮੀਦਵਾਰੀ ਦਾ, ਤਾਂ ਉਸ ਤੋਂ ਬਾਅਦ ਕਈ ਵਿਰੋਧੀ ਧਿਰਾਂ ਜਿਹੜੀਆਂ ਕਿ ਅਕਾਲੀ ਦਲ ਤੋਂ ਵੱਖ ਹੋ ਚੁੱਕੀਆਂ ਨੇ, ਜਾਂ ਫਿਰ ਜੇਕਰ ਅਸੀਂ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰੀਏ, ਸੁਖਦੇਵ ਢੀਂਡਸਾ, ਤਾਂ ਕਈ ਐਸੇ ਧੜੇ ਨੇ ਜਿਹੜੇ ਕਿ ਪਹਿਲਾਂ ਤੋਂ ਹੀ ਪਤਾ ਹੁੰਦਾ ਕਿ ਉਹਨਾਂ ਵੱਲੋਂ ਵੋਟ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਖਿਲਾਫ ਪਾਈ ਜਾਣੀ।
ਹੂੰ
ਪਰ ਇਸ ਵਾਰ ਬੀਬੀ ਜਗੀਰ ਕੌਰ, ਕਿਉਂਕਿ ਹੁਣ ਤੱਕ ਉਹ ਅੱਜ ਤੋਂ ਦਸ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਉਹ ਅਕਾਲੀ ਦਲ ਦੇ ਵਿੱਚ ਵਿਚਰਦੇ ਰਹੇ ਨੇ, ਮੈਂਬਰਾਂ ਦੇ ਨਾਲ ਵਿਚਰਦੇ ਰਹੇ ਨੇ, ਔਰ ਉਹ ਵੀ ਪਹਿਲਾਂ ਤੋਂ ਆਪਣੀ ਇੱਕ ਰਣਨੀਤੀ ਤਿਆਰ ਕਰ ਰਹੇ ਸਨ।
ਹੂੰ
ਤਾਂ ਅੱਜ ਇਹ ਦੇਖਣਾ ਹੋਏਗਾ ਕਿ ਇਹ ਉਮੀਦਵਾਰ ਦੇ ਨਾਮ ਦਾ ਤਾਂ ਐਲਾਨ ਪਹਿਲਾਂ ਹੀ ਕਰ ਦਿੱਤਾ ਗਿਆ, ਤਾਂ ਇਸ ਮੀਟਿੰਗ ਤੋਂ ਬਾਅਦ ਸੁਖਬੀਰ ਬਾਦਲ ਆਖਿਰਕਾਰ ਕੀ ਦਿਸ਼ਾ ਨਿਰਦੇਸ਼ ਜਾਰੀ ਕਰਦੇ ਨੇ ਆਪਣੇ ਮੈਂਬਰਾਂ ਨੂੰ, ਜਾਂ ਫਿਰ ਜਿਸ ਤਰੀਕੇ ਦੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਦੇ ਮੈਂਬਰਾਂ ਨੂੰ ਖਰੀਦਣ ਤੱਕ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ।
ਹੂੰ
ਤਾਂ ਅੱਜ ਦੀ ਮੀਟਿੰਗ ਜਿਹੜੀ ਹੈ ਪਹਿਲੀਆਂ ਮੀਟਿੰਗਾਂ ਨਾਲੋਂ ਕਾਫੀ ਅਹਿਮ ਰਹਿਣ ਵਾਲੀ ਹੈ।
ਬਿਲਕੁਲ, ਕੱਲ ਜੋ ਪ੍ਰੈਸ ਕਾਨਫਰੰਸ ਰਾਜੀਵ ਕੀਤੀ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਉਸ ਦੇ ਵਿੱਚ ਕਈ ਸਾਰੇ ਹਮਲੇ ਵੀ ਬੋਲੇ ਗਏ ਬੀਬੀ ਜਗੀਰ ਕੌਰ ਤੇ, ਫੋਨ ਰਿਕਾਰਡਿੰਗ ਸੁਣਵਾਈਆਂ ਗਈਆਂ ਕਿ ਬੀਜੇਪੀ ਦੇ ਆਗੂ ਇਸ ਤਰੀਕੇ ਦੇ ਨਾਲ ਫੋਨ ਕਰ ਰਹੇ ਨੇ ਐਸਜੀਪੀਸੀ ਮੈਂਬਰਾਂ ਨੂੰ। ਤਾਂ ਇਸ ਸਭ ਦੇ ਵਿਚਾਲੇ ਮੰਨਿਆ ਜਾਵੇ ਕਿ ਸ਼੍ਰੋਮਣੀ ਅਕਾਲੀ ਦਲ ਕਿਤੇ ਨਾ ਕਿਤੇ ਇਸ ਨੂੰ ਸੰਕਟ ਮੰਨਦਾ ਹੈ। ਦੂਸਰਾ ਇਹ ਕਿ ਬੀਬੀ ਜਗੀਰ ਕੌਰ ਨੂੰ ਕੀ ਲੱਗਦਾ ਹੈ ਇਸ ਵੇਲੇ ਕਿ ਕਿੰਨਾ ਕੁ ਸਮਰਥਨ ਮਿਲੇਗਾ, ਕਿਉਂਕਿ ਹੁਣ ਪਾਰਟੀ ਦੇ ਉਮੀਦਵਾਰ ਹਰਜਿੰਦਰ ਸਿੰਘ ਧਾਮੀ ਨੇ ਤੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ ਹੈ।
ਅਜੀ ਇੱਕ ਜਿਹੜੀ ਅੱਜ ਚਾਰ ਵਜੇ ਤਸਵੀਰ ਸਪਸ਼ਟ ਹੋਏਗੀ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਜਿਹੜੀ ਮੀਟਿੰਗ ਕੀਤੀ ਜਾਣੀ ਉਸ ਦੇ ਵਿੱਚ ਕਿੰਨੇ ਮੈਂਬਰ ਪਹੁੰਚਦੇ ਨੇ, ਕਿਉਂਕਿ ਜੇਕਰ ਸਾਰੇ ਮੈਂਬਰ ਨਹੀਂ ਪਹੁੰਚਦੇ ਤਾਂ ਸਿੱਧੇ ਤੌਰ ਤੇ ਇਹ ਸੰਕੇਤ ਹੋਣਗੇ ਕਿ ਉਹ ਜਿਹੜੇ ਮੈਂਬਰ ਨੇ ਉਹ ਕੱਲ ਬੀਬੀ ਜਗੀਰ ਕੌਰ ਦੇ ਹੱਕ ਦੇ ਵਿੱਚ ਵੋਟ ਕਰ ਸਕਦੇ ਨੇ।
ਹੂੰ
ਤਾਂ ਹੁਣ ਤੱਕ ਦੀ ਜਿਹੜੀ ਕੋਸ਼ਿਸ਼ ਅਕਾਲੀ ਦਲ ਦੀ ਇਹੀ ਹੈ ਕਿ ਜਿਹੜੇ ਮੈਂਬਰ ਹੁਣ ਤੱਕ ਉਹਨਾਂ ਦੇ ਨਾਲ ਰਹੇ ਨੇ, ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਪਹਿਲਾਂ ਵੀ ਵੋਟ ਕਰਦੇ ਰਹੇ ਨੇ ਔਰ ਜਿਨ੍ਹਾਂ ਨੂੰ ਪਹਿਲਾਂ ਅਹੁਦੇ ਵੀ ਦਿੱਤੇ ਜਾ ਚੁੱਕੇ ਨੇ, ਤਾਂ ਉਹ ਅੱਜ ਦੀ ਮੀਟਿੰਗ ਦੇ ਵਿੱਚ ਪਹੁੰਚਦੇ ਨੇ।
ਹੂੰ
ਜੇਕਰ ਪਹੁੰਚਦੇ ਨੇ ਤਾਂ ਉਹਨਾਂ ਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਕੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਂਦੇ ਨੇ। ਤਾਂ ਅੱਜ ਦੀ ਮੀਟਿੰਗ ਜਿਹੜੀ ਹੈ ਉਹ ਪਹਿਲੀਆਂ ਮੀਟਿੰਗਾਂ ਨਾਲੋਂ ਇੱਕ ਤਾਂ ਵੱਖਰੀ ਹੋਏਗੀ ਔਰ ਇੱਕ ਕਾਫੀ ਅਹਿਮ ਮੀਟਿੰਗ ਵੀ ਹੋਏਗੀ ਕਿ ਜਿਹੜੀ ਬੀਬੀ ਜਗੀਰ ਕੌਰ ਹੁਣ ਤੱਕ ਕਈ ਵਾਰ ਪ੍ਰਧਾਨਗੀ ਦੇ ਅਹੁਦੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਜੋ ਹੈ ਅਹੁਦਾ ਸੰਭਾਲਦੇ ਰਹੇ ਨੇ, ਤਾਂ ਇੱਕ ਵਿਰੋਧੀ ਦੇ ਤੌਰ ਤੇ ਪਹਿਲੀ ਵਾਰ ਉਹ ਚੋਣ ਲੜਨ ਜਾ ਰਹੇ ਨੇ। ਤਾਂ ਉਸ ਤੋਂ ਪਹਿਲਾਂ ਜਿਹੜੀ ਅਕਾਲੀ ਦਲ ਦੀ ਰਣਨੀਤੀ ਪਹਿਲਾਂ ਨਾਲੋਂ ਕਿਸ ਤਰੀਕੇ ਦੇ ਨਾਲ ਵੱਖਰੀ ਹੁੰਦੀ ਹੈ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਏਗੀ।
ਜੀ ਜੀ
ਤਾਂ ਚਾਰ ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹ ਮੀਟਿੰਗ ਜਿਹੜੀ ਹੈ ਉਹ ਸ਼ੁਰੂ ਹੋਣੀ, ਔਰ ਮੀਟਿੰਗ ਤੋਂ ਬਾਅਦ ਜੇਕਰ ਪਿਛਲੇ ਸਾਲਾਂ ਦੀ ਗੱਲ ਕਰੀਏ ਤਾਂ ਮੀਟਿੰਗ ਤੋਂ ਬਾਅਦ ਸੁਖਬੀਰ ਬਾਦਲ ਵੱਲੋਂ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਜਾਂਦੀ। ਤਾਂ ਅੱਜ ਇਹ ਦੇਖਣਾ ਹੋਏਗਾ ਕਿ ਉਹਨਾਂ ਵੱਲੋਂ ਕੀ ਕੁਝ ਅਹਿਮ ਇਸ ਬੈਠਕ ਤੋਂ ਬਾਅਦ ਕਿਹਾ ਜਾਂਦਾ।
ਹੂੰ
ਜੀ
ਜੀ ਸ਼ੁਕਰੀਆ ਰਾਜੀਵ ਪੂਰੀ ਜਾਣਕਾਰੀ ਦੇ ਲਈ। ਤਾਂ ਅੱਜ ਨਜ਼ਰ ਇਸੇ ਮੀਟਿੰਗ ਤੇ ਬਣੀ ਹੋਈ ਹੈ। ਐਸਜੀਪੀਸੀ ਮੈਂਬਰਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਮੀਟਿੰਗ ਕਰਨ ਜਾ ਰਹੇ ਨੇ। ਐਸਜੀਪੀਸੀ ਚੋਣਾਂ ਕਾਫੀ ਦਿਲਚਸਪ ਹੋਈਆਂ ਨੇ ਜਦੋਂ ਤੋਂ ਬੀਬੀ ਜਗੀਰ ਕੌਰ ਨੇ ਐਸਜੀਪੀਸੀ ਪ੍ਰਧਾਨ ਦੀ ਚੋਣ ਲੜਨ ਦਾ ਐਲਾਨ ਕੀਤਾ ਹੈ। ਪਾਰਟੀ ਚੋਂ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ ਹੈ ਤੇ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ।